क्या नाम आपका गोपाल कुमार ये बच्चे अभी कितने बच्चे जिनको ये अभी कमरे में आग लगती है दो है तो ये कितनी उम्र एक दस महीने एक साढ़े तीन साल से ऊपर तो बच्चों का कितने तो बच्चों को कितनी आग पता है कितनी जल्दी तो है मैं से काम पर थे सर आप काम पे थे घर पर कोई नहीं, नहीं था और जो बच्चों की वो भी काम करने जाते हैं दोनों तो बच्चे के लिए नी, नी। तो आपको कुछ पता नहीं आग लगने का कारण क्या था। नहीं सर नहीं, नहीं, नहीं।, नहीं मैं अभी घर ही नहीं गया हूँ थोड़ा बहुत लगा तो गली के लोग ने आके देखा आग लगा तो आगे बुझा उ तो बच्चे के इधर हॉस्पिटल में आप क्या काम करते हाँ जी और आपके जो घर वाली है वो भी घरों में करती है अभी बच्चों की हालत कैसी है अभी डॉक्टर ही साहब बताएंगे अंदर अभी ले लेके क्या नाम है आपका कहाँ से रहने वाले ऐसे बिहार के रहने वाले रहते हैं फिरोजपुर में किराए पे क्या हो गया था पता नहीं कैसे आग लग नहीं, नहीं पता नहीं। बच्चे कितने को जल गए बहुत ज्यादा क्या प्रशासन से मांग करे आप बोले की मदद करिए ਕਿ ਕਿ ਉਹ ਮਾਰੇ ਗਰੀਬ ਬੰਦੇ ਦਾ ਕਿਆ ਕੁਛ ਨਹੀਂ ਕੀ ਨਾਮ ਹੈ ਤੁਹਾਡਾ ਜੀ ਗੁਰਜੰਟ ਸਿੰਘ ਜੀ ਤੁਹਾਨੂੰ ਕਿਸ ਤਰ੍ਹਾਂ ਪਾਵੇ ਪਤਾ ਲੱਗਾ ਵੀ ਅੱਗ ਲੱਗੀ ਹੈ ਅਸੀਂ ਉੱਪਰੋਂ ਨਾ ਸਾਹਮਣੇ ਰਹਿ ਸੀ ਆਪਣੀ ਉੱਪਰ ਤੇ ਜਦੋਂ ਰੋਲਾ ਸੁਣਿਆ ਨਾ ਇੱਕੋ ਦਮ ਤੇ ਉੱਪਰੋਂ ਦੇਖਿਆ ਮੈਂ ਸੋਚਿਆ ਸ਼ਾਇਦ ਕੋਈ ਲੜਾਈ ਹੋਈ ਹੈ ਥੱਲੇ ਜਦੋਂ ਦੇਖਿਆ ਤੇ ਆਪਣਾ ਵੀਰ ਜੀ ਬੜੀ ਉੱਚੀ ਉੱਚੀ ਆਵਾਜ਼ ਮਾਰ ਰਹੇ ਸੀ ਵੀ ਅੱਗ ਲੱਗੀ ਅੱਗ ਤੇ ਮੈਂ ਫਿਰ ਜਲਦੀ ਨਾਲ ਜਦੋਂ ਭੱਜ ਕੇ ਆਇਆ ਤੇ ਕਾਫੀ ਲੋਕ ਇਕੱਠੇ ਹੋਏ ਸੀ ਇੱਥੇ ਤੇ ਪੰਜ ਸੱਤ ਜਣੇ ਇੱਥੇ ਬਾਲਟੀਆਂ ਭਰ ਕੇ ਪਾਣੀ ਢੋਲ ਰਹੇ ਸੀ ਸਾਰੇ ਤੇ ਸਾਰੇ ਕੋਸ਼ਿਸ਼ ਕਰ ਰਹੇ ਸੀ ਆ ਫਰਿੱਜ ਜਿਹੜੀ ਆ ਉਹਦੇ ਵਿੱਚੋਂ ਕਾਫੀ ਜ਼ੋਰ ਦੀ ਲਾਟਾਂ ਨਿਕਲ ਰਹੀਆਂ ਸੀਗੀਆਂ ਤੇ ਫਿਰ ਇੱਥੇ ਕੋਈ ਨਾਲ ਰੋਲਾ ਪਾ ਰਿਹਾ ਸੀ ਵੀ ਬੱਚੇ ਵੀ ਐ ਬੱਚੇ ਪਤਾ ਨਹੀਂ ਕਿੱਥੇ ਐ ਪਰ ਇਹਨਾਂ ਨਾਲ ਦੇ ਕਮਰਿਆਂ ਵਿੱਚ ਅਸੀਂ ਦੇਖ ਰਹੇ ਸੀ ਪਹਿਲਾਂ ਵੀ ਸ਼ਾਇਦ ਇੱਧਰ ਬੱਚੇ ਹੋਣ ਜਾਂ ਇੱਧਰ ਮਿਲ ਜਾਣ ਬੱਚੇ ਮਿਲੇ ਨਹੀਂਗੇ ਤੇ ਬਾਅਦ ਚੋਂ ਮੈਨੂੰ ਮਹਿਸੂਸ ਆ ਵੀ ਬੱਚੇ ਅੰਦਰ ਹੀ ਨੇ ਤੇ ਉਹ ਅੱਗ ਕਾਫੀ ਹੱਦ ਤੱਕ ਵੈਸੇ ਬੁੱਝ ਗਈ ਸੀ ਕਿ ਤੇ ਅੱਗ ਲਾਟਾਂ ਨਿਕਲ ਰਹੀਆਂ ਸੀ ਵਿੱਚੋਂ ਜੇ ਉਹ ਫਿਰ ਅੰਦਰ ਵੀ ਕਾਫੀ ਜਿਹੜਾ ਧੂਆਂ ਬਹੁਤ ਜ਼ਿਆਦਾ ਭਰ ਗਿਆ ਸੀਗਾ ਤੇ ਮੈਂ ਫਿਰ ਇੱਕੋ ਦਾ ਮੰਦਰ ਜਾ ਕੇ ਜਦੋਂ ਤੇ ਆ ਦੇਖਿਆ ਕੁਝ ਦਿਸਿਆ ਨਹੀਂ ਪਹਿਲਾਂ ਮੈਨੂੰ ਤੇ ਧੂਆਂ ਬਹੁਤ ਜ਼ਿਆਦਾ ਸੀ ਮੈਂ ਫਿਰ ਆਪਣਾ ਮੋਬਾਈਲ ਕੱਢ ਕੇ ਟਾਰਚ ਜਗਾਈ ਅੰਦਰ ਤੇ ਬੱਚਿਆ ਇੱਕ ਦਿਸਿਆ ਪਹਿਲਾਂ ਮੈਨੂੰ ਉਹਨੂੰ ਮੈਂ ਕੱਢ ਕੇ ਬਾਹਰ ਲਿਆਇਆ ਤੇ ਫਿਰ ਪਤਾ ਲੱਗਾ ਵੀ ਇੱਕ ਹੋਰ ਬੱਚਾ ਅੰਦਰ ਹੈ ਤੇ ਜਦੋਂ ਮੈਂ ਫਿਰ ਦੁਬਾਰਾ ਅੰਦਰ ਗਿਆ ਟਾਰਚ ਲੈ ਕੇ ਤੇ ਇੱਕ ਬੱਚਾ ਪਰਲੇ ਪਾਸੇ ਮੰਜੇ ਦੇ ਨਾਲ ਲੱਗਿਆ ਹੋਇਆ ਸੀਗਾ ਤੇ ਉਹ ਬੱਚੇ ਨੂੰ ਵੀ ਜਦੋਂ ਮੈਂ ਲਿਆਂਦਾ ਕੱਢ ਕੇ ਉਹਦਾ ਮੂੰਹ ਕਾਲਿਆ ਧੂਏ ਨਾਲ ਬਿਲਕੁਲ ਕਾਲਾ ਹੋਇਆ ਪਿਆ ਸੀਗਾ ਤੇ ਬੱਚੇ ਦਾ ਮਤਲਬ ਚਿਹਰਾ ਪਤਾ ਨਹੀਂ ਲੱਗ ਰਿਹਾ ਸੀਗਾ ਤੇ ਉਹ ਦੋਨਾਂ ਬੱਚਿਆਂ ਨੂੰ ਜਦੋਂ ਲਿਆਂਦਾ ਬਾਹਰ ਤੇ ਉਸ ਤੋਂ ਬਾਅਦ ਨਾਲ ਹੀ ਵੀ ਜਲਦੀ ਨਾਲ ਲੈ ਕੇ ਚਲੇ ਗਏ ਸੀਗੇ ਹਸਪਤਾਲ ਦੇ ਵਿੱਚ ਤੇ ਇਹ ਘਟਨਾ ਵਾਪਰੀ ਹੈ ਜੀ ਤੇ ਆਪ ਤੁਸੀਂ ਨਾਲ ਨਹੀਂ ਗਏ ਸੀ ਬਾਈ ਨਹੀਂ ਮੈਂ ਨਾਲ ਨਹੀਂ ਗਿਆ ਸੀਗਾ ਮੈਂ ਜਦੋਂ ਅੰਦਰੋਂ ਕੱਢਿਆ ਤੇ ਮੇਰੀਆਂ ਅੱਖਾਂ ਤੇ ਚਿਹਰਾ ਕਾफी ਜਲ ਰਿਹਾ ਸੀਗਾ ਮੈਂ ਫਿਰ ਆਪਣਾ ਡਾਕਟਰ ਦੇ ਕੋਲ ਥੋੜੀ ਕਰੀਮ ਤੇ ਅੱਖਾਂ 'ਚ ਦਾਰੂ ਦੂਰੂ ਪਾਇਆ ਮੈਂ ਤੇ ਫਿਰ ਮੂੰਹ ਕਾਫੀ ਮੇਰਾ ਕਾਲਾ ਧੂਏ ਨਾਲ ਹੋ ਗਿਆ ਸੀਗਾ ਮੈਂ ਆਪਣਾ ਮੂੰਹ ਮਤੋਂ ਲੱਗ ਗਿਆ ਸੀਗਾ ਤੇ ਉਹਨੇ ਨੂੰ ਫਿਰ ਬੱਚੇ ਜਿਹੜੇ ਸੀ ਉਹ ਦੂਸਰੇ ਵੀਰ ਜੀ ਹਰੀ ਲੈ ਕੇ ਚਲੇ ਗਏ ਸੀ ਜੀ ਹਸਪਤਾਲ ਚ ਜੀ ਬਬੇ ਤੁਸੀਂ ਗੁਰਦੁਆਰੇ ਚ ਗਰੰਟੀ ਮੈਂ ਇੱਥੇ ਗੁਰਦੁਆਰਾ ਸਾਹਿਬ ਚ ਗਰੰਟੀ ਸਿੰਘ ਤੇ ਰਾਗੀ ਸਿੰਘ ਦੀ ਡਿਊਟੀ ਕਰਦਾ ਜੀ ਹਾਂਜੀ ਹਾਂ ਲੋਕਲ ਹੀ ਆ ਜੀ ਫਿਰੋਜ਼ਪੁਰ ਦੇ ਆਰਐਸਜੀ ਕਾਲਜ ਦੇ ਨੇ ਜਿਹੜੇ ਰਹਿਸ਼ ਆ ਜੀ ਤੇ ਇੱਥੇ ਡਿਊਟੀ ਕਰਕੇ ਪਰਮਾਨੈਂਟ ਵੈਸੇ ਇੱਥੇ ਰਹਿ ਰਹੇ ਆ ਇਸ ਟਾਈਮ ਦੀ ਡਿਊਟੀ ਦੇ ਕਰਕੇ ਜੀ ਹਾਂਜੀ ਸਰ ਅੱਜ ਬੰਨ ਕੇ ਸਾਹਿਬ ਬੱਚਿਆਂ ਦੇ ਸਰ ਕੀ ਮਾਮਲਾ ਜੀ ਇਹ ਰਹਿੰਦੇ ਤੇ ਗੋਬਿੰਦਨਗਰੀ ਰਹਿੰਦੇ ਕਿਤੇ ਰੂਮ ਵਗੈਰਾ ਹੈਗੇ ਵਸ ਦਿਹਾੜੀ ਵਗੈਰਾ ਵਾਲੇ ਬੰਦੇ ਹੈਗੇ ਇਹ ਕਿਤੇ ਗਏ ਹੋ ਐਸੀ ਬਾਤ ਆਪਣਾ ਕੰਮ ਵਗੈਰਾ ਕਰਨ ਪਿਛੋ ਘਰੇ ਦੂਜੇ ਕਮਰੇ ਚ ਬੱਚੇ ਛੱਡੋਏ ਸੀਗੇ ਉਧਰ ਕੋਈ ਕਹਿ ਰਿਹਾ ਕਿ ਹੀਟਰ ਵਗੈਰਾ ਸੀਗਾ ਤੇ ਉਹ ਰੱਖਿਆ ਸੀ ਫਰਿੱਜ ਦੇ ਉੱਪਰ ਚੋਂ ਦੇ ਨਾਲ ਜਿਹੜਾ ਇਹ ਫਟਿਆ ਸਾਰੇ ਕਿੰਨੀ ਉਮਰ ਹੈਗੀ ਬੱਚੇ ਇੱਕ ਬੱਚੇ ਦੀ ਸਾਲ ਉਮਰ ਹੈ ਇੱਕ ਬੱਚੇ ਦੀ 3 ਸਾਲ ਉਮਰ ਹੈ ਜੀ ਤੇ ਜਿਹੜਾ 1 ਸਾਲ ਵਾਲਾ ਉਹ ਥੋੜਾ ਸੀਰੀਅਸ ਹੈ ਜਿਆਦਾ ਤੇ 3 ਸਾਲ ਵਾਲਾ ਥੋੜਾ ਜਿਹਾ ਘੱਟ ਸੀਰੀਅਸ ਹੈ ਕਿੰਨੇ ਕੁ ਪਰਸਨ ਜਿਹੜੇ ਬਰਨ ਹੋਏ ਆ ਦੋਨਾਂ ਦੇ 15 ਤੋਂ 20% ਦੇ ਵਿਚਕਾਰ ਬਰਨ ਹੈਗੇ ਆ ਠੀਕ ਹੈ ਜੀ ਹਾਂ ਜੀ ਦਵਾਈਆਂ ਚਲਦੀਆਂ ਪਈਆਂ ਟੈਸਟ ਹੁੰਦੇ ਆ ਡਰੈਸਿੰਗ ਸ਼ੁਰੂ ਕਰਤੀ ਹੈ ਥੋੜਾ ਟਾਈਮ ਲੱਗ ਜਾਣਾ ਇਹਨਾਂ ਨੂੰ ਜਿਹੜੇ ਸਾਡੇ 3 ਸਾਲ ਦਾ ਦੱਸਦੇ ਬੱਚਾ ਕਿ ਆਊਟ ਆਫ ਡੇਂਜਰ ਆਊਟ ਆਫ ਡੇਂਜਰ ਨਹੀਂ ਕਹਿ ਸਕਦੇ ਹਜੇ ਇੱਕ ਦਿਨ ਤੋਂ ਬਾਅਦ ਹੀ ਦੱਸ ਪਾਵਾਂਗੇ 24 ਘੰਟੇ ਤੋਂ ਬਾਅਦ ਦਵਾਈਆਂ ਚਲਦੀਆਂ ਪਈਆਂ ਮਤਲਬ ਦਵਾਈਆਂ ਚੱਲ ਜਾਣਗੀਆਂ ਐਂਟੀਬਾਇਓਟਿਕ ਚੱਲ ਜਾਏਗੀ ਕੱਲ ਤੱਕ ਆਪਾਂ ਨੂੰ ਪਤਾ ਲੱਗੇਗਾ ਕਿ ਕਿੰਨੇ ਪਰਸੈਂਟ ਮਤਲਬ ਚਾਂਸਸ ਹੈਗੇ ਆ ਕਿ ਸੀਰੀਅਸ ਹੈ ਜਿਹੜੇ ਪਾਸੇ ਨੂੰ ਹੈਗਾ ਸਰ ਮਦਰ ਫਾਦਰ ਲੈ ਕੇ ਆਏ ਸੀ ਬੱਚੇ ਨਹੀਂ ਨਹੀਂ ਮਦਰ ਫਾਦਰ ਨਹੀਂ ਲੈ ਕੇ ਆਏ ਸੀ ਉਹ ਕਲੋਨੀ ਦੇ ਬੰਦੇ ਸੀਗੇ ਮਦਰ ਫਾਦਰ ਕਰਨੀ ਸੀਗੇ ਕਲੋਨੀ ਦੇ ਗ੍ਰੰਥੀ ਵਗੈਰਾ ਸੀਗੇ ਉਹਨਾਂ ਨੇ ਦੇਖਿਆ ਦਵਾ ਨਿਕਲਦਾ ਭਈਰ ਉਹ ਬੱਚੇ ਨੂੰ ਕੱਢ ਕੇ ਬਾਹਰ ਲੈ ਗਏ ਸੀ